ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਹੈ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗੇ ਦੀ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ, ਵਪਾਰ ਦਾ ਕੰਮ ਕਰਦੇ ਆ। ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਇੱਕ ਐਨੀਮਲ ਬਾਈ ਦਾ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਅਮਨਦੀਪ ਸਿੰਘ, ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਆਪਾਂ ਪਹਿਲਾਂ ਵੀਡੀਓ ਪਾਈਆਂ, ਸੇਲ ਹੋ ਗਏ ਸੀ ਪਸ਼ੂ?
ਹਾਂਜੀ ਬਾਈ ਜੀ, ਹੋ ਗਏ ਸੇਲ।
ਠੀਕ ਆ ਜੀ। ਅੱਜ ਇੱਕ ਐਨੀਮਲ ਸੇਲ ਆ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਇੱਕ ਹਫ਼ਤੇ ਦੀ ਗਾਂ ਕੱਚੀ ਆ।
ਠੀਕ ਆ ਜੀ।
ਹਾਂਜੀ, ਦੁੱਧ ਦੇ ਦੂ ਇਹ ਚੌਦਾਂ ਤੋਂ ਪੰਦਰਾਂ ਕਿਲੋ।
ਕਿੰਨਵੇਂ ਸੂਏ ਸੂਣਾ ਜੀ ਇਹਨੇ?
ਸੂਆ ਤਾਂ ਬਾਈ ਐਵੇਂ ਆਪਾਂ ਇਹਨੂੰ ਪਹਿਲੇ ਨਹੀਂ ਆਂਦੇ, ਦੂਜੇ ਨਹੀਂ ਆਂਦੇਗੇ, ਜਾਂ ਚੌਥੇ ਹੋ ਜਾਂ ਪੰਜਵੇਂ ਸੂਣਾ ਹੋਣਾ ਵੀ।
ਠੀਕ ਆ ਜੀ। ਠੀਕ ਆ ਜੀ।
ਹਾਂਜੀ, ਐਵੇਂ ਆਪਾਂ ਕਹਿ ਦਈਏ ਪਹਿਲੇ ਜਾਂ ਤੀਜੇ ਸੂਣਾ ਕਿ ਨਹੀਂ, ਗਾਂ ਹੀ ਦੱਸਦੀ ਆ ਵੀ ਚੌਥੇ ਪੰਜਵੇਂ ਸੂਏ ਸੂਣਾ ਇਹਨੇ ਬਾਈ।
ਠੀਕ ਆ ਜੀ। ਠੀਕ ਆ, ਚੌਦਾਂ ਪੰਦਰਾਂ ਕਿਲੋ ਦੁੱਧ ਦੇ ਦੂਗੇ।
ਆਰਾਮ ਨਾਲ ਹੀ ਦੇ ਦੂ ਬਾਈ ਦੁੱਧ।
ਠੀਕ ਆ ਜੀ, ਤੋਰ ਕੇ ਦਿਖਾ ਦਿਓ ਜੀ। ਬਾਈ ਕਹਿੰਦਾ ਆਪਾਂ ਸੂਏ ਦਾ ਕਹਿੰਦੇ ਨਹੀਂ, ਕਿਉਂਕਿ ਸੂਏ ਦਾ ਅੰਦਾਜ਼ਾ ਜਿਹੜਾ ਤੁਸੀਂ ਪਸ਼ੂ ਦੇ ਬੋਡੀ ਸਟਰਕਚਰ ਤੋਂ ਲਾ ਲਿਆ ਕਰੋ ਬਈ ਕਿੰਨੇ ਕੁ ਕਿੰਨਵੇਂ ਕੁ ਸੂਏ ਹੋਊਗਾ, ਕਿਉਂਕਿ ਵਪਾਰ ਦਾ ਕੰਮ ਆ, ਪਸ਼ੂ ਆਉਂਦੇ ਜਾਂਦੇ ਰਹਿੰਦੇ ਆ ਬਾਈ ਕੋਲ।
ਹੂੰ ਹੂੰ
ਬਾਕੀ ਲਗਭਗ ਇੱਕ ਹਫ਼ਤੇ ਦੀ ਕੱਚੀ ਆ। ਬਾਈ ਕਹਿੰਦਾ ਚੌਦਾਂ ਪੰਦਰਾਂ ਕਿਲੋ ਦੁੱਧ ਦੇ ਦੂ। ਹਵਾਨਾ ਸੋਹਣਾ ਤਿਆਰ ਕਰਦੀ ਆਉਂਦੀ ਆ, ਥਣਾਂ ਦੇ ਸਾਈਜ਼ ਸੋਹਣੇ ਆ ਜੀ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। ਬਾਕੀ ਬਾਈ ਨੇ ਨਾਰਮਲ ਜਿਹਾ ਦੁੱਧ ਕਿਹਾ, ਕੋਈ ਬਾਹਲਾ ਨੀਗਾ ਬਈ ਵੀਹ ਕਿਲੋ ਪੰਦਰਾਂ ਕਿਲੋ ਨਹੀਂ ਕਿਹਾ, ਦੇਖੋ ਚੌਦਾਂ ਪੰਦਰਾਂ ਕਿਲੋ ਬਾਈ ਕਹਿੰਦਾ ਦੇ ਦੂ ਆਰਾਮ ਨਾਲ ਹੀ, ਕਿਉਂਕਿ ਵਾਲ ਢਿੱਲਾਂ ਬਹੁਤ ਨੇ ਹਵਾਨੇ 'ਚ।
ਨਾਲੇ ਲੇਵਾ ਲੂਵਾ ਢਿੱਲਾਂ ਬਾਈ ਪੂਰੀਆਂ ਲੈ। ਹੂੰ
ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ ਤੇ ਸੀਲ ਸਾਊ ਕਰਮ ਵਾਲੀ ਪੂਰੀ ਆ ਜੀ, ਦੇਖ ਸਕਦੇ ਹੋ ਤੁਸੀਂ, ਸੀਲ ਸਾਊ ਬਹੁਤ ਆ।
ਹੂੰ ਪੂਰੀ ਠੰਡੀ ਸੀ ਲਾ ਬਾਈ।
ਫੇਸ ਕੁਆਲਿਟੀ ਚੈੱਕ ਕਰ ਲਓ, ਕੱਦ ਕਾਠ ਚੰਗਾ ਤੇ ਹੈਵੀ ਬਾਡੀ weight ਦੀ। ਮੁੱਲ ਰੇਟ ਬਾਈ ਦੇ ਜਾਇਜ਼ ਹੁੰਦੇ। ਕੀ ਰੇਟ ਬਾਈ ਇਹਦਾ ਜਾਇਜ਼ ਆ?
ਬਾਈ ਮੁੱਲ ਆਪਾਂ ਤੋਂ ਕੋਈ ਇਹਦਾ ਪੈਂਤੀ ਨਹੀਂ ਕਰਨਾ, ਚਾਲੀ ਨਹੀਂ ਕਰਨਾ, ਹਾਂ ਨਾ ਸਤਾਈ ਹਜ਼ਾਰ ਰੁਪਏ ਦੀ ਗਾਂ ਦੇ ਦਿਆਂਗੇ ਆਪਾਂ।
ਹਾਂਜੀ, ਬਿਲਕੁਲ ਜਾਇਜ਼ ਮੁੱਲ ਦੀ ਬਾਈ ਨੇ ਗਾਂ ਦੇਣੀ ਹੈ ਸਤਾਈ ਹਜ਼ਾਰ ਰੁਪਿਆ।
ਹਾਂਜੀ
ਬਾਕੀ ਮਾਨਤਾਨ ਹੋ ਜੂ ਬਾਈ ਉਹਦਾ।
ਹਾਂ, ਥੋੜਾ ਬਹੁਤਾ ਕਰਨਾ, ਆਪਾਂ ਪਹਿਲਾਂ ਹੀ ਜਾਇਜ਼ ਮੰਗੇ ਬਾਈ ਯਾਰ, ਇੰਨੇ ਦੀਆਂ ਤਾਂ ਤੋਕੜਾਂ ਮਿਲੀ ਜਾਂਦੀਆਂ ਸੱਤ ਅੱਠ ਕਿਲੋ ਵਾਲੀਆਂ।
ਠੀਕ ਆ ਜੀ। ਬਾਈ ਕਹਿੰਦਾ ਮੁੱਲ ਰੇਟ ਜਾਇਜ਼ ਹੀ ਕੀਤਾ, ਬਾਕੀ ਜਿਹੜਾ ਵੀਰ ਚੱਲ ਕੇ ਆਊਗਾ ਮਾਨਤਾਨ ਕਰ ਦਾਂਗੇ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।